ਉੱਥੇ ਪਹਾੜੀ ਤੋਂ ਪੈਰ ਫਿਸਲ ਗਿਆ ਤੇ ਡਿੱਗ ਪਿਆ ਥੱਲੇ। ਸੱਟ ਦਮ ਉਹਨਾਂ ਕਿਹਾ ਮਰ ਗਿਆ, ਹੋ ਗਿਆ ਵੀ ਇੱਦਾਂ ਹੋ ਗਿਆ, ਮੁੜ ਕੋਈ ਕਿਰਪਾ ਨਹੀਂ ਹੋਈ। ਛੇ ਕੁ ਸਾਲ, ਛੇਵਾਂ ਸਾਲ ਚੱਲਣ ਡਿਆ, ਪੰਜ ਸਾਲ ਹੋ ਗਏ।
ਦੇਸ਼ ਦੇ ਦੁਸ਼ਮਣਾਂ ਤੇ ਨਜ਼ਰ ਰੱਖ ਰਹੇ jawan ਦਾ ਪਹਾੜੀ ਤੋਂ ਪੈਰ ਤਿਲਕਿਆ ਤੇ ਇਧਰ ਇਸ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਪਿਆ। ਇਸ ਵਿਹੜੇ 'ਚ ਸੱਥਰ ਵਿਛ ਗਿਆ। ਚੌਵੀ ਸਾਲ ਦਾ jawan ਪੁੱਤ ਜੋ ਤੁਰ ਗਿਆ। Gurdaspur ਜ਼ਿਲ੍ਹੇ ਦੇ ਕਾਦੀਆਂ ਹਲਕੇ ਦਾ ਪਿੰਡ ਹੈ ਭੈਣੀ ਖਾਦਰ, ਜਿੱਥੋਂ ਦੇ ਰਹਿਣ ਵਾਲੇ ਸਨ ਫੌਜੀ ਗੁਰਪ੍ਰੀਤ ਸਿੰਘ। ਗਸ਼ਤ ਕਰਦੇ ਵੇਲੇ ਉਹਨਾਂ ਦੀ ਮੌਤ ਹੋ ਗਈ ਹੈ। ਚੌਵੀ ਸਾਲ ਦੇ ਗੁਰਪ੍ਰੀਤ ਸਿੰਘ ਫੀਲਡ ਤਿਹੱਤਰ ਰੈਜੀਮੈਂਟ ਅਠਾਰਾਂ ਆਰ ਆਰ ਵਿੱਚ ਪਿਛਲੇ ਛੇ ਸਾਲ ਤੋਂ ਸੇਵਾਵਾਂ ਨਿਭਾ ਰਹੇ ਸਨ। ਜੰਮੂ ਕਸ਼ਮੀਰ ਦੇ ਜ਼ਿਲ੍ਹਾ Baramulla ਦੇ ਵਿੱਚ ਤਾਇਨਾਤ ਸਨ। ਲੰਘੇ ਦਿਨੀ ਗੁਰਪ੍ਰੀਤ ਸਿੰਘ ਫੌਜੀ ਟੁਕੜੀ ਸਮੇਤ ਗੁਲਮਰਗ ਵਿਖੇ ਪਹਾੜੀ ਇਲਾਕੇ 'ਚ ਗਸ਼ਤ ਕਰ ਰਹੇ ਸਨ, ਪਰ ਇਸ ਦੌਰਾਨ ਉਹਨਾਂ ਦਾ ਪੈਰ ਤਿਲਕ ਗਿਆ, ਡੂੰਘੀ ਖੱਡ ਵਿੱਚ ਜਾ ਡਿੱਗੇ। ਹਾਦਸੇ 'ਚ ਉਹਨਾਂ ਦੀ ਮੌਤ ਹੋ ਗਈ ਹੈ ਤੇ ਪਰਿਵਾਰ ਦੁੱਖਾਂ 'ਚ ਡੁੱਬ ਗਿਆ।
ਸਾਨੂੰ ਤਾਂ ਫੋਨ ਹੀ ਆਇਆ, ਸਾਨੂੰ ਤਾਂ ਕੋਈ ਹੋਰ ਪਤਾ ਨਹੀਂ ਲੱਗਾ।
ਯੂਨਿਟ ਦੇ ਵਿੱਚ ਕੀ ਦੱਸਿਆ ਜਾਂਦਾ ਉਹਨਾਂ ਨੂੰ?
ਹਾਂਜੀ। ਉਹਨੇ ਕਿਹਾ ਵੀ ਉੱਥੇ ਪਹਾੜੀ ਤੋਂ ਪੈਰ ਫਿਸਲ ਗਿਆ ਤੇ ਡਿੱਗ ਪਿਆ ਥੱਲੇ।
ਜੀ।
ਸੱਟ ਦਮ ਉਹਨਾਂ ਕਿਹਾ ਮਰ ਗਿਆ, ਹੋ ਗਿਆ ਵੀ ਇੱਦਾਂ ਹੋ ਗਿਆ, ਮੁੜ ਕੋਈ ਕਿਰਪਾ ਨਹੀਂ ਹੋਈ। ਛੇ ਕੁ ਸਾਲ, ਛੇਵਾਂ ਸਾਲ ਚੱਲਣ ਡਿਆ, ਪੰਜ ਸਾਲ ਹੋ ਗਏ।
ਤੇ ਅ, ਕਿੰਨੀ ਕੁ ਉਮਰ ਕਿੰਨੀ ਸੀ?
ਚੌਵੀ ਸਾਲ ਦਾ।
ਠੀਕ ਹੈ, ਵਿਆਹਿਆ ਸੀ ਅਜੇ ਜਾਂ ਕੁਆਰਾ?
ਨਹੀਂ, ਅਸੀਂ ਮੰਗ ਕੀ ਕਰੀਏ ਦੱਸੋ, ਸਾਨੂੰ ਵੀ ਪਤਾ ਨਹੀਂ।
ਬਹੁਤ ਵਧੀਆ ਲੜਕਾ ਸੀਗਾ। ਤਕਰੀਬਨ ਛੇ ਕੁ ਸਾਲ ਪਹਿਲਾਂ ਆਰਮੀ ਜੁਆਇਨ ਕੀਤੀ ਸੀਗੀ, ਉੱਥੇ ਦੇਸ਼ ਦੀ ਰਾਖੀ ਵਾਸਤੇ ਸੇਵਾ ਕਰ ਰਿਹਾ ਸੀਗਾ। ਅਚਨਚੇਤ ਕੱਲ੍ਹ ਪਰਿਵਾਰ ਨੂੰ ਉਹਦੇ ਨਾਲ ਦੇ ਜਿਹੜੇ ਸਾਥੀ ਸੀਗੇ ਉਹਨਾਂ ਨੇ ਫੋਨ ਕੀਤਾ ਵੀ ਗੁਰਪ੍ਰੀਤ ਸਿੰਘ ਇਸ ਤਰ੍ਹਾਂ ਪਹਾੜੀ 'ਤੇ ਚੱਲ ਰਹੇ ਸੀਗੇ, ਹੋਰ ਵੀ ਸਾਥੀ ਸੀਗੇ ਨਾਲ, ਤੇ ਉਹਦਾ ਪੈਰ ਫਿਸਲਣ ਕਾਰਨ ਉਹ ਡੂੰਘੀ ਖਾਈ 'ਚ ਮਤਲਬ ਗੱਲ ਕਿ ਡਿੱਗ ਗਿਆ ਤੇ ਜਿਸ ਕਾਰਨ ਉਹਦੀ ਜਿਹੜੀ ਹੈ ਡੈਥ ਹੋ ਗਈ।
ਹੁਣ ਰਾਬਤਾ ਹੋਇਆ ਤੁਹਾਡੇ ਕੋਈ ਸੰਪਰਕ?
ਹਾਂ, ਅ, ਬ- ਰਾਬਤਾ ਤਕਰੀਬਨ ਸਾਰੇ ਮੁੰਡੇ ਇਹਨਾਂ ਦੇ ਜਿਹੜੇ ਆਰਮੀ 'ਚ ਹੋਰ ਵੀ ਹੈ, ਉਹਨਾਂ ਨਾਲ ਗੱਲਬਾਤ ਹੋ ਰਹੀ ਹੈ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ ਇਹਨਾਂ ਦੇ ਹੁਣ?
ਪਰਿਵਾਰ ਦੇ ਵਿੱਚ ਸਾਡੇ ਬ੍ਰਦਰ ਨੇ ਸਰਦਾਰ ਨਰਿੰਦਰ ਸਿੰਘ ਜੀ, ਇਹਨਾਂ ਦਾ ਇੱਕ ਛੋਟਾ ਬੇਟਾ ਹੈ ਆਪਣਾ ਹਰਪ੍ਰੀਤ ਸਿੰਘ ਜੀ, ਉਹ ਜੋ ਤੇ ਇਹਨਾਂ ਦੀ ਮ- ਮਾਤਾ ਗੁਰਪ੍ਰੀਤ ਸਿੰਘ ਦੀ ਜਿਹੜੀ ਹੈ ਉਹ ਮਤਲਬ ਗੱਲ ਕਿ ਨਾ।
ਜੀ। ਜੀ।
ਬਾਕੀ ਹੋਰ ਪਰਿਵਾਰ ਦੇ ਵਿੱਚ ਉਹਨਾਂ ਦੇ ਚਾਚੇ ਤਾਏ ਜਿਹੜੇ ਆ, ਉਹ ਦੋ ਲੜਕੇ ਇਹਨਾਂ ਦੇ ਆਰਮੀ 'ਚ ਹੋਰ ਵੀ ਜਿਹੜੇ ਆ ਮਤਲਬ ਗੱਲ ਕਿ ਨਾ ਔਨ ਡਿਊਟੀ ਮਤਲਬ ਸੇਵਾ ਨਿਭਾ ਰਹੇ ਆ।
ਪਿੰਡ ਵਾਸੀਆਂ ਨੇ ਮੰਗ ਕੀਤੀ ਹੈ ਕਿ ਪੀੜਤ ਪਰਿਵਾਰ ਦੇ ਇੱਕ ਮੈਂਬਰ ਨੂੰ ਤਰਸ ਦੇ ਆਧਾਰ ਤੇ ਨੌਕਰੀ ਦਿੱਤੀ ਜਾਏ ਤਾਂ ਜੋ ਇਹ ਪਰਿਵਾਰ ਆਪਣਾ ਗੁਜ਼ਾਰਾ ਚਲਾ ਸਕੇ।